ਸੋ ਅੱਜ ਬੜਾ ਅੱਛੀ ਵਿਚਾਰ ਗੋਸ਼ਟੀ ਹੈ। ਜ਼ਰੀਆ ਇੱਕ ਐਸਾ ਜ਼ਰੀਆ ਹੈ ਜਿਹੜਾ ਲੋੜਵੰਦ ਬੱਚੇ ਨੂੰ ਉਹਨਾਂ ਨੂੰ ਮੌਕਾ ਦਿੰਦਾ ਹੈ। ਦੇਖੋ, ਜਿਹੜਾ ਰਨਵੇ ਹੈ ਉਹ ਜਹਾਜ਼ ਨੂੰ ਉਡਾਉਂਦਾ ਨਹੀਂ, ਉਹ ਜਹਾਜ਼ ਨੂੰ ਸਿਰਫ ਮੌਕਾ ਦਿੰਦਾ ਉੱਡਣ ਦਾ। ਅੱਗੇ ਜਹਾਜ਼ ਦੇ ਇੰਜਣਾਂ ਤੇ ਡਿਪੈਂਡ ਕਰਦਾ ਉਹ ਕਿੰਨੀ ਉੱਚੀ ਉੱਡਦਾ। ਮੈਂ ਆਪਣੀ ਗੱਲ ਸੁਣਾਉਣਾ, 2008 ਦੀ ਗੱਲ ਹੋਣੀ, ਤਾਂ ਦੋਨਾ ਨਾਨਕਾ ਪਿੰਡ ਹੈ ਇੱਕ ਫਾਜ਼ਿਲਕਾ ਤਹਿਸੀਲ 'ਚ, ਉੱਥੋਂ ਦੀ ਕੁੜੀ ਪੰਜਵੀਂ ਕਲਾਸ 'ਚੋਂ ਫਸਟ ਆਈ। ਸਵੇਰੇ ਸਵੇਰੇ ਗੱਡੀ ਕੱਢੀ, ਸਿੱਧੇ ਜਾ ਵੜੇ ਉੱਥੇ। ਉੱਥੇ ਗਏ, ਟੀਚਰਾਂ ਨੂੰ ਮਿਲੇ ਸਕੂਲ 'ਚ। ਇੱਕ ਬੱਚਾ ਭੇਜਤਾ, ਕਹਿੰਦੇ ਉਹਨੂੰ ਘਰੋਂ ਬੁਲਾ ਕੇ ਲੈ ਕੇ ਆ। ਥੋੜੇ ਚਿਰ ਬਾਅਦ ਬੱਚਾ ਆਇਆ, ਕਹਿੰਦਾ ਜੀ ਉਹ ਨਹੀਂ ਆ ਸਕਦੀ, 20 ਰੁਪਏ ਦਿਹਾੜੀ ਤੇ ਨਰਮਾ ਚੁਗਣ ਗਈ ਹੋਈ ਹੈ। ਪੰਜਵੀਂ ਚੋਂ ਫਸਟ ਆ ਕੇ ਉਹਦੀ ਮਾਂ ਨੂੰ ਬੁਲਾਇਆ, ਉਹ ਕਹਿੰਦੀ ਮੇਰੇ ਕੋਲ ਸਾਈਕਲ ਨਹੀਂ ਹੈਗਾ, ਕਿਉਂਕਿ ਜਿਹੜਾ 7ਵੀਂ, 8ਵੀਂ, 9ਵੀਂ, 10ਵੀਂ ਦਾ ਸਕੂਲ ਆ ਉਹ ਦੂਜੇ ਪਿੰਡ 'ਚ ਹੈ, ਮੈਂ ਤਾਂ ਹਟਾ ਲੂੰਗੀ, ਦਿਹਾੜੀ ਕਰ ਲਿਆ ਕਰਾਂਗੇ। ਮੈਂ ਆਪਣੇ ਯਾਰਾਂ ਦੋਸਤਾਂ ਨਾਲ ਗੱਲ ਕੀਤੀ, ਅਸੀਂ ਉਹਨੂੰ ਸਪਾਂਸਰ ਕਰਤਾ। ਬੜੂ ਸਾਹਿਬ ਅਕੈਡਮੀ ਵਾਲਿਆਂ 'ਚ ਉੱਥੇ ਐਡਮਿਸ਼ਨ ਹੋ ਗਈ ਉਹਦੀ ਕੁੜੀ ਦੀ। ਉਹ ਤੋਂ ਬਾਅਦ ਮੈਂ ਮੇਰੇ ਖਿਆਲ 'ਚ 19 'ਚ ਇਲੈਕਸ਼ਨ ਲੜ ਰਿਹਾ ਸੀ ਸੰਗਰੂਰ ਤੋਂ, ਤਾਂ ਇੱਕ ਕੁੜੀ ਆਈ, ਕਹਿੰਦੀ ਵੀ ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਫੋਟੋ ਕਰਾਉਣੀ ਹੈ। ਕਰਾ ਲਓ। ਕਹਿੰਦੀ ਤੁਸੀਂ ਮੈਨੂੰ ਪਛਾਣ ਲਿਆ? ਮੈਂ ਕਿਹਾ ਮੈਂ ਬਿਲਕੁਲ ਨਹੀਂ ਪਛਾਣਿਆ। ਕਹਿੰਦੀ ਜੀ ਮੈਂ ਉਹੀ ਕੁੜੀ ਹਾਂ ਜਿਹੜੀ ਪੰਜਵੀਂ ਚੋਂ ਫਸਟ ਆਈ ਸੀ। ਉਹ ਅੱਛਾ, ਮੈਂ ਕਿਹਾ, ਮੈਂ ਕਹਿੰਦੀ ਹਾਂਜੀ ਤੁਸੀਂ ਮੇਰੇ ਸਕੂਲ ਚ ਆਏ ਸੀ। ਮੈਂ ਕਿਹਾ ਤੂੰ ਅੱਜ ਕੱਲ੍ਹ ਕੀ ਕਰਦੀ ਹੈ? ਕਹਿੰਦੀ ਮੈਂ ਨੀਟ ਦਾ ਪੇਪਰ ਕਲੀਅਰ ਕਰ ਗਈ, ਹੁਣ ਮੈਂ ਡਾਕਟਰ ਬਣ ਗਈ। ਮਿਹਨਤ ਕਰੋ, ਫਲ ਦੀ ਉਡੀਕ ਨਾ ਕਰੋ, ਫਲ ਪਰਮਾਤਮਾ ਆਪੇ ਲਾਊਗਾ। ਜਿਹਨੇ ਮਿਹਨਤ ਕੀਤੀ ਉਹ ਕਿਤੇ ਜਾਈ ਜਾਂਦੀ ਨਹੀਂ। ਕਈਆਂ ਨੂੰ ਦੇਰ ਸਵੇਰ ਹੋ ਜਾਂਦੀ ਹੈ, ਲੇਟ ਹੋ ਜਾਂਦਾ, ਪਰ ਮਿਲਦਾ ਫਲ ਉਹਦਾ।